ਹਰਸ਼ ਤੂੰ ਪਾ ਦੇ ਇਹ ਤੇ ਨਹੀਂ ਪੈ ਰਹੀ ਜ਼ਿਆਦਾ।
ਹਾਂ ਤਾਂ ਪਾ ਲੂਗਾ ਉਹ 'ਚ ਤਾਂ ਪੈ ਜੂਗੀ ਇਧਰੋਂ ਕਰਦਾ ਥੋੜੀ
ਇੱਧਰਲਾ ਕਰੜਾ
ਕਹਿਣਾ ਛੱਡਾਂਗਾ ਬਸ ਬਸ ਨਿਕਲ
ਇੰਨੀ ਨਹੀਂ ਪਾਉ
ਪਊਗੀ ਪਾਈ।
ਪਾਈ ਕੋਸ਼ਿਸ਼ ਕਰ ਕੱਢੀ ਜਾਊਗੀ।
ਮੱਖਣ ਯਾਰ ਜੇ ਤੇਰੇ ਮਨ ਤੇ ਕੋਈ ਬੋਝ ਹੈ ਨਾ ਤਾਂ ਲਾ ਲੈ।
ਨਾ। ਜੇ ਬੜੀ ਮੰਮਾ ਦਾ ਖੜ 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 ਬਸ ਆਈ ਹੋਰ ਨਹੀਂ ਆਂਦੀ।
ਜੋ ਸਜ਼ਾ ਦੇਣੀ ਹੈ ਦੇ ਸਕਦਾ
ਆ ਆ ਗਲ 'ਚ ਵੀ ਪਾ ਦੀ ਆ ਕੰਨਾਂ 'ਚ ਪਾ ਦੀ ਆ ਚੂੜੀਆਂ
ਫਸਟ ਜਾਣ ਕੀ ਨਹੀਂ ਕਰਦਾ ਇਹ ਜਾਣਦਾ।
ਯਾਰ ਬੇਕਸੂਰ ਬੰਦੇ ਨੂੰ ਕਾਹਦੀ ਸਜ਼ਾ
ਆਏ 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 ਬਈ ਇਹ ਤਾਂ ਇੱਥੇ ਵੀ ਅੜਦੀ ਐ।
ਹੈ
ਲੱਭ ਦੇ ਬੜੀ ਮੰਮਾ ਦਾ ਪਾ ਦੇ
ਵੱਡਾ ਸਾਈਜ਼ ਲਿਆ ਕੇ ਦਵਾਂਗੇ ਕੱਲ ਨੂੰ ਕੱਲ ਨੂੰ ਵੱਡਾ ਲਿਆ
ਤੈਨੂੰ ਪਤਾ ਮੱਖਣਾ
ਖੜ ਜਾ
ਦੂੰਗੀ
ਆਹ ਗੱਲ ਸੁਣ ਲਈ ਨਾ
ਮਸਾਂ ਪਈ ਐ ਨਿਕਲੂ ਕਿਵੇਂ
ਸੌਣ ਸੌਣ
ਹੁਣ ਨਿਕਲਦੇ ਨਹੀਂ ਆਏ
ਤਾਂ ਦੱਸ ਕੁਛ ਨਾ ਕਰੇ
ਸੌਣ ਨਾ ਨਾ ਤੇਲ ਲਾ ਕੇ ਨਿਕਲ ਜੂਗੀ
ਹੁਣ
ਹੁਣ ਮਨਿੰਦਰ ਪਾ ਕੇ
ਮਨਿੰਦਰਾ
ਸੌ
ਰੱਖਣੀ ਪਊਗੀ ਖੜ ਜਾ ਖੜ ਜਾ।
ਵੈਸਲੀਨ ਲਾ ਕੇ ਤੇਲ ਲਾ ਕੇ ਨਿਕਲ
ਸਾਬਣ
ਚੋਰੀ ਚੋਰੀ ਵੀਡੀਓ ਬਣਾਈ ਹੈ।
ਕਾਹਨੂੰ ਨਾ ਸਾਬਣ ਨਾਲ ਪਹਿਲਾਂ
ਸੂਟ ਵੀ ਪਾ ਲੈ ਮਨਿੰਦਰ
ਪਰ ਪੀਚ ਕਲਰ ਦਾ।
ਆ ਦੇਖ ਆ ਚੂੜੀਆਂ ਪਾ ਲਈ ਟਿੱਕੇ ਲਾ ਲਈਆਂ ਸਾਰਾ ਕੁਝ ਇਅਰਿੰਗਸ ਲਾ ਲਈ।
ਖੜ ਜਾ ਅਰਸ਼ ਲੈ ਮੈਂ ਫੜਦੀ ਆ ਫੜ ਜਾ
ਤਾਂ ਇਹਦੇ ਮੰਮਾ ਕੁਛ ਲਾ ਕੇ ਕੱਢੋ ਐ ਨਹੀਂ ਨਿਕਲਦਾ ਨਾਰੀਅਲ
ਉਹਨੇ ਕੀ ਪਾਗਲ ਹੋ ਗਿਆ ਯਾਰ ਤੂੰ ਨਹੀਂ ਸਾਲਿਆ ਗਲਤ ਕਰ ਰਿਹਾ ਨਿਕਲ ਗਿਆ ਤੂੰ
ਉਹ ਚੂ ਆ ਅੱਗੇ ਤੋਂ ਮਨਿੰਦਰ ਦਾ ਚੂੜਾ ਥੋੜਾ ਖੁੱਲਾ ਲਿਆਇਆ ਕਰੋ।
ਮੈਂ ਗਿਆ ਵੈਸੇ ਲੱਗੀ
ਸਾਲਿਆ ਹੁਣ ਤੂੰ ਕੁਛ ਨਹੀਂ ਕਰਨਾ
ਮਾਸੀ ਅੱਗੇ ਤੋਂ ਮਨਿੰਦਰ ਦਾ ਚੂੜਾ ਥੋੜਾ ਜਿਹਾ ਖੁੱਲਾ ਲਿਆਇਆ ਕਰੋ ਟੈਟ ਲਿਆਏ।
ਤੁਹਾਨੂੰ ਕੀ ਪਤਾ
ਕੱਲ ਨੂੰ ਅਰਸ਼ ਲਿਆ ਕੇ ਦੇਣੀ ਵੱਡੇ ਲਾ ਕੇ
ਸਵਾਦ ਕੀ ਹੁੰਦਾ।
ਅੱਛਾ ਉਹ ਆਏ ਨਹੀਂ ਪਿੰਦੀਆਂ
ਗਲਤ ਕਰ ਰਿਹਾ ਹੈ ਫੜਾ ਇਧਰ।
ਹਾਂ ਤੇਰੇ ਤੋਂ ਹੀ
ਦੇਖੀ ਸਾਰੀ ਮੜਾਇਆ ਆ ਜਾਏ
ਰਸੋਈ 'ਚ ਤਾਂ 5 ਮਿੰਟ ਨਹੀਂ ਖੜਿਆ ਜਾਂਦਾ ਪਸੀਨੋ ਪਸੀਨੀ ਹੋਇਆ ਪਿਆ ਹੁੰਦਾ।
ਗਰਮੀ ਜ਼ਿਆਦਾ ਸਾਹ ਨਿਕਲ ਨਿਕਲ ਜਾਂਦੇ ਨੇ ਸਾਹ ਨਿਕਲ ਨਿਕਲ ਜਾਂਦੇ ਨੇ ਗਰਮੀ ਇੰਨੀ ਹੋ ਗਈ
ਹੂੰ? ਆ ਹੂੰ, ਹੱਥ ਤੇ ਵੀ ਇੰਨਾ ਇੰਨਾ ਆ ਰਿਹਾ।
ਐ ਨੀ ਹੁੰਦਾ ਵੀ ਰੋਟੀ ਵੀ ਲਾਵਾਂ
ਮਨਿੰਦਰ ਦਾ ਆਇਆ ਸੀ ਅੱਜ ਮਾਮਾ ਉਸ ਟਾਈਮ ਮੈਂ ਗਿਆ ਹੋਇਆ ਸੀ ਮੂਣਕ। ਵੀਡੀਓ ਤਾਂ ਮੈਂ ਬਣਾਈ ਨਹੀਂ ਪਰ ਹੁਣ ਜਿਹੜਾ ਆਇਆ ਇਹਨਾਂ ਦਾ ਸੰਧਾਰਾ।
ਕਿਹਦਾ ਕੀ ਲੱਗਦੀਆਂ?
ਮਾਸੀ।
ਹਾਂ, ਮਾਸੀ।
ਮਾਸੀ ਦਾ ਸੰਧਾਰਾ ਹੁਣ ਆਪਾਂ ਦੇਣ ਜਾ ਰਹੇ ਹਾਂ। ਜਿਹੜੀ ਮੇਰੀ ਦਾਦੀ ਰਹਿੰਦੀ ਹੈ ਕੋਠੀ ਦੇ ਵਿੱਚ।
ਮਾਸੀ ਅੰਮਾ
ਮਾਸੀ ਮੈਂ ਕਹਿਣਾ ਉਹਨਾਂ ਨੂੰ ਦੇਣ ਜਾ ਰਿਹਾ ਮੈਂ ਤੁਸੀਂ ਵੀ ਦੇਖੋ ਮਾਸੀ ਦੇ ਘਰਦਿਆਂ ਨੇ ਕੀ ਕੁਛ ਭੇਜਿਆ।
ਕੀ ਕੁਛ ਭੇਜਿਆ
ਇਹ ਚ ਕੀ ਹੈ?
ਇਹ ਚ ਬਿਸਕਿਟ ਨੇ ਉਹ ਬਾਲਟੀ ਉਹ ਦੂਜੇ ਨਾਲ ਛੋਟੇ ਭਾਂਡੇ ਚ ਕੱਢ ਤੇ ਕੁਛ ਗੱਟੇ ਚ ਕੱਢੇ ਨੇ ਤਾਂ ਥੋੜਾ
ਅੱਛਾ।
ਹਾਂ ਮੈਂ ਭੇਜ ਦਿੱਤਾ
ਜਿਹਾ ਖੋਲੇ।
ਟਮਾਟਰ ਨੇ।
ਇਹ ਤਾਂ
ਇਹ ਕਿਹ ਇਹਦਾ ਮੱਠੀਆਂ ਵਾਲੇ ਨੇ।
ਹਾਂ ਆ ਮੈਂ ਆ ਹੋਟਲ ਨੇ ਇੱਕ ਪਾਪਾ ਜੀ ਵਾਸਤੇ ਰੱਖਤਾ ਵੀ ਉਹਨਾਂ ਨੇ ਮਿੱਠਾ ਨਹੀਂ ਖਾਣਾ।
ਨਾ ਬਸ ਹਾਂ, ਬਹੁਤ
ਗੁਲਾਬ ਜਾਮਣ ਹੈ
ਇਹ ਗੁਲਾਬ ਜਾਮਣਾ।
ਹੋਰ ਬੇਸਨ ਦੇ ਲੱਡੂ।
ਬੇਸਨ ਦੇ ਲੱਡੂ
ਇਹ ਕੀ ਅੱਧਾ ਅੱਧਾ ਮੁੱਕ ਗਿਆ।
ਖਾ ਵੀ ਲਿਆ।
ਇਹ ਸਾਡੇ ਦੋ ਦਿਨਾਂ ਦੇ ਵਿੱਚ ਹੀ ਮੁੱਕ ਜਾਣਗੇ।
ਇਹ ਰੰਗ ਬਰੰਗੀ ਬੂੰਦੀ ਵਾਲੇ ਲੱਡੂ।
ਚਲ ਬਹੁਤ ਨੇ ਨਾ ਮੈਂ ਆ ਵੀ
ਇੱਕ ਆਪਣੇ ਆਪ ਹੀ ਪਾ ਦੋ ਜਿਹੜਾ ਸੀਰਨੀ ਵੰਡੀ ਹੈ।
ਇਹ ਸਾਡੇ ਮੰਡੀ ਹੈ ਸ਼ੀਰਨੀ ਇਹ ਆ ਗਿਆ ਮੰਦਾਣਾ ਭੁਜੀਆ ਇਹ ਆ ਗਏ ਅਲੱਗ ਤੋਂ ਲੱਡੂ।
ਲੱਡੂ ਵਾਲਾ ਹੋ ਗਿਆ ਪੂਰਾ
ਇੱਕ ਸਮੋਸੇ ਛਕ ਲਏ ਸਾਰਿਆਂ ਨੇ?
ਉਹ ਤਾਂ ਫਰਿੱਜ ਚ ਨਾ ਨਾ ਫਰਿੱਜ ਚ ਰੱਖ ਹਾਂ ਖਾ ਲਏ ਸਾਰਿਆਂ ਨੇ ਕਿਹੜਾ ਕਿਹੜਾ ਦਾ ਉਹ ਤਾਂ ਫਿਰ ਖੋਲ ਲਾਂਗੇ ਮੈਂ ਸਿੱਲੀਆਂ ਨਾ ਹੋ ਜਾਣ ਥੱਲੇ ਉਹ ਨਾ ਉੱਥੇ ਧਰ ਦੇ ਤੂੰ ਇਹ ਚ ਵੀ ਬਣਾ ਲਾਂਗੇ ਹੀ ਹੈ
ਕੀ ਹੈ ਜੀ? ਅਸ਼।
ਇਹ ਦੋ ਡੱਬੇ ਵੀ ਹੋਰ ਪਾ ਦਿੰਦੇ ਹਾਂ ਆ ਰਹਿਣ ਦੀ ਗੁਲਾਬ ਜਾਮਣ ਰਹਿਣ ਦੀ ਫਿਰ ਕਦੋਂ ਦੀ ਮਿੱਠਾ ਹੋ ਜਾਂਦਾ ਜ਼ਿਆਦਾ ਹੈ ਨਾ ਇਹ ਲੱਡੂ ਤਾਂ ਪਾ ਤੇ ਮਨਾਣਾ ਭੁਜੀਆ ਪਾ ਦਿੰਦੇ ਆ
ਗੁਲਾਬ ਜਾਮੁਨ ਹੂੰ
ਅਲੱਗ ਕੋਲੀ ਚ ਪਾ ਲਓ।
ਬਾਟੀ ਹਮ, ਹਾਂ ਬਾਟੀ ਲਿਆਉਣੀ
ਮਟਰ ਵੀ ਸਵਾਦ ਨੇ ਕੁੜੇ ਟੇਸਟੀ ਜਿਹੇ ਨੇ ਮਟਰ ਵੀ।
ਹੈ?
ਹਰਮਨ ਨੇ ਕੀ ਕੀ ਕਿਵੇਂ ਖਾਧੇ ਸੀ ਕਰੰਚੀ ਕਰਕੇ ਸਮੋਸਿਆਂ ਤੋਂ
ਓਏ ਮੈਂ ਸਮੋਸਿਆਂ 'ਚ ਡੇਗ ਲਏ। ਉਹ ਕਰੰਚੀ ਜਿਹੀ ਘੱਟ ਸੀ ਵਿੱਚ ਮੈਂ ਦੋ ਪਾਪੜ ਤੋੜ ਕੇ ਡੇਗ ਗਿਆ। ਉਹ ਸਾਰੇ ਚ ਉਹ ਹੋ ਗਿਆ ਚਰਚਰ ਜੀ ਆਵੇ
ਅਮਨ ਵੀ ਤਾਂ ਦੇਤਾ ਅਮਨ ਵੀ ਤਾਂ ਦੇਤਾ।
ਹੈ? ਦੇ ਤਾਂ ਚੱਲ
ਜੀਰੀ ਵਾਲੇ ਮੰਗਦੇ ਨੇ ਸਵੇਰੇ ਕਹਿੰਦਾ ਬਿਸਕੁਟ ਖਵਾਏ ਉਹਨਾਂ ਨੇ ਚਾਹ ਨਾਲ ਤੁਹਾਡਾ ਬੋਈਆ ਆਇਆ।
ਕੀ? ਯਾ ਕਰੇ ਰੱਜਿਆ ਨਹੀਂ ਨਾਲੇ ਕਹਦੇ ਸੀਰਨੀ ਨਾਲ।
ਹੂੰ
ਰੱਖ ਦੋ ਤੇ ਕੱਪੜਾ।
ਲਓ ਜੀ।
ਉਹ ਇੰਦਾ ਟੇਰਾ ਦੇਣਾ
ਇਹ ਚਲੋ। ਇਹ ਮੈਂ ਹੁਣ ਲੈ ਕੇ ਜਾ ਰਿਹਾ ਮਾਸੀ ਦਾ ਸੰਧਾਰਾ ਮੈਂ ਤੈਨੂੰ ਇੱਥੇ ਇਹ ਗੱਡੀ ਤੇ ਗਾਣਾ ਚੱਲਦਾ ਹੈ। ਹੁਣ ਤੈਨੂੰ ਇੱਥੇ ਕੌਣ ਪੁੱਛਦਾ ਹੈ? ਥਾਰ ਨੂੰ। ਆ ਹਲੋ ਮਾਸੀ ਮਾਸੀ।
ਮੇਰੇ ਪਾਟੇ ਹੋਏ ਕੱਪੜਿਆਂ ਨੂੰ ਦਿਖਾ
ਕੋਈ ਨਹੀਂ ਇਹ ਕਿਹੜਾ ਦਿਖਣੇ।
ਕੀ ਬਸ ਆਇਆ
ਦੇਖ ਲਓ ਖੋਲ ਕੇ ਸਾਰਾ ਕੁਝ ਲਿਆ ਕੇ ਦੇ ਰੱਖਿਆ। ਇਹ ਤਾਂ ਸੀਰਨੀ ਦੇ ਸੀ। ਉਹ ਅੱਜ ਕਰੀ ਹੈ।
ਅੱਛਾ ਇਹ ਤਾਂ ਘਰ ਦੀ ਹੈ।
ਤੇ ਆਹ ਕੱਲੀ ਪੀਲੀ ਬੰਦੀ ਵਾਲੇ ਲੱਡੂ ਠੀਕ ਹੈ ਇਹ ਤਾਂ ਸੀਰਨੀ ਦਾ ਹੈ।
ਅੱਛਾ।
ਠੀਕ ਹੈ ਆ ਬੇਸਣ ਵਾਲੇ ਲੱਡੂ ਤੇ ਆ ਦੂਜੇ ਲੱਡੂ ਇਹ ਸੰਧਾਰੇ ਚ ਆਏ ਨੇ ਬਿਸਕੁਟ ਤੇ ਇਹ ਮਟਰ ਤੇ ਮੱਠੀਆਂ ਦੋਨੇ ਚੀਜ਼ਾਂ ਮਿਕਸ ਨੇ ਇਹ ਚ।
ਹਾਂ ਹਾਂ ਅੱਛਾ ਅੱਛਾ।
ਤੇ ਬਿਸਕੁਟ।
ਹੋਰ ਦੱਸ।
ਹੋਰ ਤਾਂ ਕੀ? ਸੰਧਾਰਾ ਤੇ ਸਿਰ ਨਹੀਂ ਫੜਾ ਕੇ ਆਪਾਂ ਆ ਗਏ ਵਾਪਸ।
ਮਾਸੀ ਲੱਗੀ ਰੋਟੀਆਂ ਪਕਾਉਣ ਹੁਣ।
ਖਾ ਲੈ ਪੁੱਤ ਰੱਖ ਦੇ
ਹੈਲੋ। ਮਾਸੀ ਨੇ ਕਿਹਾ ਤੁਸੀਂ ਮੈਨੂੰ ਟੁੱਟੇ ਫੁੱਟੇ ਆ ਦੇਤੇ ਚੂਰਾ ਪੂਰਾ ਦੇਤਾ।
ਹਾਏ ਛੋਲਿਆਂ ਦੀ ਦਾਲ ਬਣਾਈ ਆਪਾਂ ਨੇ।
ਛੋਲਿਆਂ ਦੀ ਦਾਲ ਪੂਰੀਆਂ ਬਣਾ ਲੈਂਦੇ ਨਾ।
ਹਮ, ਕਾਲੇ ਪੂਰੀਆਂ ਜੇ ਰੱਜੇ ਨਹੀਂ ਤੁਸੀਂ। ਸਮੋਸੇ ਖਾ ਲਏ ਲੱਡੂ ਵੇਸਣ ਵਾਲੇ ਦੂਜੇ ਗੁਲਾਬ ਜਾਮਣਾ ਬਿਸਕੁਟ ਭੁਜੀਆ।
ਨਹੀਂ ਮੈਂ ਭੁਜਿਆ ਨਹੀਂ ਖਾਦਾ
ਗਿਰੀਆਂ ਦਾ ਖਾਧੀਆਂ ਸੀ?
ਨਾ।
ਮੁੰਡੇ ਨਾਲ ਖਾਧੀਆਂ ਨੀ ਗਿਰੀਆਂ?
ਆਹਾ ਇੱਕ ਵੀ ਚੱਕੀ ਨਹੀਂ ਮੈਂ।
ਅੱਛਾ ਇੰਨਾ ਸਿਆਣਾ ਹੋ ਗਿਆ।
ਹੈ?
ਇੰਨਾ ਸਿਆਣਾ ਹੋ ਗਿਆ।
ਉਹ ਤੁਸੀਂ ਉਹ ਨਹੀਂ ਛੱਡੀ।
ਹਾਏ ਮੇਰਾ ਨਾਮ ਬਦਨਾਮ ਵੇ। ਆਈ ਨਾ ਕਰਿਆ ਕਰ ਹਰਮਨ ਮੇਰੇ ਨਾਲ ਤੂੰ ਖਾ ਕੇ ਮੇਰਾ ਵੀਰ ਸੰਧਾਰਾ ਲਿਆਇਆ
ਅੱਛਾ।
ਹੋਰ ਲਾਉਣਾ ਸਾਨੂੰ ਜਦੋਂ ਆਏ ਆਏ ਸੀ।
ਫਿਰ ਮੈਂ ਤਾਂ ਮੋੜ ਸੀ।
ਹੋਰ ਮੈਨੂੰ ਵੀ ਸਾ ਅਸੀਂ ਪੀਣਾ ਕਰਦੇ ਸੀ, ਸਾਨੂੰ ਵੀ ਪਤਾ ਨਹੀਂ ਲੱਗਿਆ ਕਿ ਜਦੋਂ ਆ ਰਹੀ ਸੀ ਮੰਮੀ ਨੇ ਕਿਹਾ ਵੀ ਦੀਦੀ ਕੁਲਦੀਪ ਉਹਦੀ ਆ ਰਹੀ ਹੈ ਮੈਂ ਕਿਹਾ ਚੱਲ ਠੀਕ ਹੈ।
ਫਿਰ ਮਾਸੀ ਭੱਜੀ ਗਈ ਪੀਣਾ ਵੀ ਖੰਡਾ ਕੇ ਆਈ ਆ ਗਈ।
ਨਾ ਥੈਲਾ ਬੰਨ ਕੇ ਆਈ। ਥੈਲਾ ਬੰਨ ਕੇ ਚੰਗੀ ਤਰ੍ਹਾਂ ਪੀਣਾ ਕਰਕੇ।
ਅੱਛਾ।
ਨਿਮੇੜ ਕੇ ਫੇਰ ਆਈ ਸੀ ਤੇਰੀ ਮੰਮਾ ਮਗਰੋਂ ਆਈ ਮੈਂ ਕਿਹਾ ਸਿੰਦਰ ਕਿੱਥੇ
ਆਪਣੇ ਸਵੇਰੇ ਪੰਜ ਪੰਜ ਕਬੂਤਰ ਹੋਰ ਆ ਜਾਂਦੇ ਨੇ ਨਾ।
ਹੂੰ ਗੋਲੇ ਕਬੂਤਰ ਆਏ ਨੇ ਗੋਲੇ। ਲੋਕ ਊਂ ਤਾਂ ਕਹਿੰਦੇ ਨੇ ਵੀ ਮਾੜੇ ਹੁੰਦੇ ਨੇ। ਜਦੋਂ ਅੰਮ੍ਰਿਤਸਰ ਸਾਹਿਬ ਜਾਂਦੇ ਨੇ ਉੱਥੇ ਲੋਕ ਦਾਣੇ ਪਾਉਂਦੇ ਨੇ ਇੰਨੇ ਨੇ ਇਹਨਾਂ ਨੂੰ ਉਹ ਮਾੜੇ ਕਿਉਂ ਹੋ ਗਏ
ਆਪਾਂ ਵੀ ਤਾਂ ਪਾਣੇ ਆ। ਆਪਾਂ ਵੀ ਤਾਂ ਪਾਣ ਲੱਗ ਗਏ।
ਆਪਾਂ ਹੁਣ ਘਰੇ ਪਾਉਂਦੇ ਆ ਵੀ ਉਹ ਲੋਕਾਂ ਨੂੰ ਸਮਝ ਲਾ ਲੈ ਨਾ ਜਿਵੇਂ ਕਹਿੰਦੇ ਨੇ ਮੰਨਦੇ ਨੇ ਵੀ ਗੋਲੇ ਕਬੂਤਰ ਮਾੜੇ ਹੁੰਦੇ ਨੇ।
ਹੂੰ।
ਵੀ ਫਿਰ ਅੰਮ੍ਰਿਤਸਰ ਸਾਹਿਬ ਜਾ ਕੇ ਦਾਣੇ ਕਿਉਂ ਪਾਉਂਦੇ ਨੇ
ਆਪਣੇ ਵੀ ਨਾਲੇ ਪਹਿਲਾਂ ਪਾਲੇ ਸੀ ਡੈਡੀ ਦੀ ਦੱਸਦੇ ਸੀਗੇ ਕਹਿੰਦੇ ਉਹ ਤਾਂ ਉਰੀ ਆਂਡੇ ਦੇ ਜਾਂਦੇ ਉਰੀ ਰਹਿੰਦੇ ਸੀ ਸਾਰਾ ਦਿਨ।
ਹੂੰ ਹੂੰ ਉਧਰ ਮਾਸੀ ਮੰਮਾ ਤੇ ਤੂੜੀ ਵਾਲੇ ਚ। ਉਧਰ ਵੀ ਆਉਂਦੇ।
ਉਹ ਤਾਂ ਰਹਿੰਦੇ ਨੇ ਹੁਣ ਪਤਾ ਹੁਣ ਤਾਂ ਘੱਟ ਕੇ ਪਹਿਲਾਂ ਰਿਹਾ ਕਰਦੇ।